ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਕਦਮ ਨੰਬਰ 9, ਉੱਚੇ ਹੌਸਲੇ ਤੇ ਹਿੰਮਤੀ ਆਦਮੀਆਂ ਦੀ ਲੋੜ। ਮਿੱਥ ਦੀ ਤਾਕਤ। ਜਦੋਂ ਮੈਂ ਛੋਟਾ ਸੀ, ਉਦੋਂ ਮੈਂ ਬਿਲੀ ਮੇਜ਼, ਹੈਂਕ ਆਰਨ, ਜੋਗੀ ਬੇਰਾ ਦਾ ਬਹੁਤ ਵੱਡਾ ਪ੍ਰਸ਼ੰਸਕ ਸੀ। ਉਹ ਮੇਰੇ ਆਦਰਸ਼ ਸਨ। ਲਿਟਲ ਲੀਗ ਖੇਡ ਰਹੇ ਬੱਚਿਆਂ ਦੇ ਰੂਪ 'ਚ ਮੈਂ ਉਹਨਾਂ ਵਾਂਗ ਹੋਣਾ ਚਾਹੁੰਦਾ ਸੀ। ਮੈਂ ਉਹਨਾਂ ਦੇ ਬੇਸਬਾਲ ਕਾਰਡ ਵੀ ਇਕੱਤਰ ਕਰ ਰੱਖੇ ਸਨ। ਮੈਂ ਉਹਨਾਂ ਬਾਰੇ ਸਾਰਾ ਕੁਝ ਜਾਣ ਲੈਣਾ ਚਾਹੁੰਦਾ ਸੀ। ਮੈਂ ਉਹਨਾਂ ਬਾਰੇ ਸਾਰੇ ਅੰਕੜਿਆਂ ਨੂੰ ਜਾਣਦਾ ਸੀ, ਉਹਨਾਂ ਦੀ ਬੈਟਿੰਗ ਦੀ ਔਸਤ, ਉਹਨਾਂ ਨੂੰ ਮਿਲਣ ਵਾਲੀ ਇਨਾਮੀ ਰਕਮ ਤੇ ਉਹ ਕਿਵੇਂ ਵੱਡੇ ਹੋਏ, ਸਾਰਾ ਕੁਝ। ਮੈਂ ਸਾਰਾ ਕੁਝ ਇਸ ਕਰਕੇ ਜਾਣਨਾ ਚਾਹੁੰਦਾ ਸੀ ਕਿਉਂਕਿ ਮੈਂ ਉਹਨਾਂ ਵਾਂਗ ਬਣਨਾ ਚਾਹੁੰਦਾ ਸੀ। 9 ਜਾਂ 10 ਸਾਲ ਦੀ ਉਮਰ ਵਿੱਚ ਮੈਂ ਜਦ ਬੇਸਬਾਲ ਖੇਡਣ ਦੇ ਲਈ ਮੈਦਾਨ ਉੱਤੇ ਜਾਂਦਾ ਤਾਂ ਮੈਂ ਉੱਥੇ ਨਹੀਂ ਸੀ ਜਾਂਦਾ, ਬਲਕਿ ਮੇਰੇ ਰੂਪ ਵਿੱਚ ਜੋਗੀ ਜਾਂ ਹੈਂਕ ਮੈਦਾਨ ਵਿੱਚ ਉਤਰਦੇ ਸਨ। ਇਹ ਸਿੱਖਣ ਦੇ ਸਾਰਿਆਂ ਤੋਂ ਸ਼ਕਤੀਸ਼ਾਲੀ ਤਰੀਕਿਆਂ ਵਿੱਚੋਂ ਇੱਕ ਹੈ, ਜਿਸ ਨੂੰ ਅਸੀਂ ਵੱਡਾ ਹੋਣ 'ਤੇ ਗਵਾ ਦਿੰਦੇ ਹਾਂ। ਅਸੀਂ ਆਪਣੇ ਹੀਰੋਜ਼ ਨੂੰ ਗਵਾ ਬੈਠਦੇ ਹਾਂ। ਅਸੀਂ ਆਪਣਾ ਭੋਲਾਪਣ ਗਵਾ ਛੱਡਦੇ ਹਾਂ। ਅੱਜ ਮੈਂ ਆਪਣੇ ਘਰ ਦੇ ਕੋਲ ਛੋਟੇ ਬੱਚਿਆਂ ਨੂੰ ਬਾਸਕਟਬਾਲ ਖੇਡਦੇ ਦੇਖਦਾ ਹਾਂ। ਕੋਰਟ ਉੱਤੇ ਉਹ ਛੋਟੇ ਜੋਨੀ ਨਹੀਂ ਹੁੰਦੇ, ਉਹ ਤਾਂ ਮਾਈਕਲ ਜਾਰਡਨ, ਸਰ ਚਾਰਲਸ ਜਾਂ ਕਲਾਈਡ ਹੁੰਦੇ ਹਨ। ਆਦਰਸ਼ ਨਾਇਕਾਂ ਦੀ ਨਕਲ ਕਰਨਾ ਗਿਆਨ ਪ੍ਰਾਪਤ ਕਰਨ ਦਾ ਸੱਚਾ ਤੇ ਬਲਸ਼ਾਲੀ ਤਰੀਕਾ ਹੈ ਅਤੇ ਇਸੇ ਲਈ ਜਦੋਂ ਓਜੀ ਸਿੰਪਸਨ ਵਾਂਗ ਹੀਰੋ ਬਦਨਾਮ ਹੁੰਦਾ ਤਾਂ ਇੰਨੀ ਚੀਕ ਪੁਕਾਰ ਮਚਦੀ ਹੈ। ਇਹ ਕਿਸੇ ਅਦਾਲਤੀ ਕਾਰਵਾਈ ਤੋਂ ਜ਼ਿਆਦਾ ਹੁੰਦਾ ਹੈ। ਇਹ ਇੱਕ ਆਦਰਸ਼ ਹੀਰੋ ਨੂੰ ਗੁਆਚਣਾ ਹੁੰਦਾ ਹੈ, ਇੱਕ ਇਹੋ ਜਿਹਾ ਵਿਅਕਤੀ ਜਿਸ ਦੇ ਵਾਂਗ ਬਣਨ ਦਾ ਸੁਪਨਾ ਲੋਕ ਬਚਪਨ ਤੋਂ ਹੀ ਸੰਜੋਏ ਹੁੰਦੇ ਹਨ ਤੇ ਉਹ ਉਹਨਾਂ ਦੀ ਪੂਜਾ ਕਰਦੇ ਨੇ। ਅਚਨਚੇਤ ਸਾਨੂੰ ਉਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢਣਾ ਪੈਂਦਾ। ਜਦੋਂ ਮੈਂ ਵੱਡਾ ਹੋ ਗਿਆ ਤਾਂ ਮੇਰੇ ਆਦਰਸ਼ ਹੀਰੋ ਵੀ ਬਦਲ ਗਏ। ਮੇਰੇ ਗੋਲਫ ਦੇ ਹੀਰੋ ਬਣੇ ਪੀਟਰ ਜੈਕਬਸਨ, ਫਰੈਡ ਕਪਲਸ ਤੇ ਟਾਈਗਰ ਵੁਡਜ਼। ਮੈਂ ਉਹਨਾਂ ਦੀ ਸ਼ਾਟਸ ਦੀ ਨਕਲ ਕਰਦਾ ਹਾਂ ਤੇ ਉਹਨਾਂ ਦੇ ਬਾਰੇ ਸਾਰਾ ਕੁਝ ਪੜ੍ਹਨ ਦੀ ਕੋਸ਼ਿਸ਼ ਕਰਦਾ ਹਾਂ। ਮੇਰੇ ਆਦਰਸ਼ ਨਾਇਕਾਂ ਵਿੱਚੋਂ Donald Trump, Warren Buffett, Peter Lynch, George Soros ਤੇ ਜਿਮ ਰਾਜਰਸ ਵੀ ਸਨ। ਵੱਡਾ ਹੋ ਜਾਣ ਤੋਂ ਬਾਅਦ ਵੀ ਮੈਂ ਉਹਨਾਂ ਦੇ ਅੰਕੜਿਆਂ ਉਸੇ ਤਰ੍ਹਾਂ ਜਾਣਦਾ ਹਾਂ ਜਿਵੇਂ ਮੈਂ ਬਚਪਨ ਵਿੱਚ ਬੇਸਬਾਲ ਹੀਰੋਜ਼ ਬਾਰੇ ਜਾਣਦਾ ਸੀ। ਮੈਂ ਨਕਲ ਕਰਦਾ ਹਾਂ ਜਦ ਵਾਰਨ ਬੁਫੇ ਨਿਵੇਸ਼ ਕਰਦੇ ਹਨ ਅਤੇ ਬਾਜ਼ਾਰ ਬਾਰੇ ਉਹਨਾਂ ਦੇ ਨਜ਼ਰੀਏ ਬਾਬਤ ਸਾਰਾ ਕੁਝ ਪੜ੍ਹਨ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਪੀਟਰ ਲਿੰਚ ਦੀ ਕਿਤਾਬ ਵੀ ਇਸ ਕਰਕੇ ਪੜ੍ਹਦਾ ਹਾਂ ਤਾਂ ਜੋ ਸਟਾਕ ਚੁਣਨ ਦੀਆਂ ਉਹਨਾਂ ਦੀਆਂ ਤਕਨੀਕਾਂ ਨੂੰ ਸਮਝ ਸਕਾਂ ਤੇ ਡੋਨਾਲਡ ਟਰੰਪ ਬਾਰੇ ਵੀ ਇਸ ਲਈ ਪੜ੍ਹਦਾ ਹਾਂ ਤਾਂ ਕਿ ਇਹ ਜਾਣ ਸਕਾਂ ਕਿ ਉਹ ਕਿਵੇਂ ਸੌਂਦੇ ਜਾਂ ਸੌਦੇ ਕਰਦੇ ਹਨ। ਜਿਵੇਂ ਮੈਦਾਨ ਉੱਤੇ ਬੇਸਬਾਲ ਅਤੇ ਬੈਟਿੰਗ ਕਰਨ ਜਾਂਦੇ ਸਮੇਂ ਮੈਂ ਆਪਣੀ ਭੂਮਿਕਾ ਵਿੱਚ ਨਹੀਂ ਸੀ, ਉਸੇ ਤਰ੍ਹਾਂ ਜਦੋਂ ਮੈਂ ਬਾਜ਼ਾਰ ਵਿੱਚ ਉਤਰਦਾ ਹਾਂ ਜਾਂ ਕੋਈ ਸੌਦਾ ਕਰਦਾ ਹਾਂ ਤਾਂ ਮੈਂ ਅਚਨਚੇਤ ਤੌਰ 'ਤੇ ਟਰੰਪ ਦੀ ਬਹਾਦਰੀ ਦੀ ਐਕਟਿੰਗ ਕਰਦਾ ਹਾਂ।
ਜਦੋਂ ਮੈਂ ਕਿਸੇ ਪ੍ਰਵਿਰਤੀ ਦੀ ਪੜਚੋਲ ਕਰਦਾ ਹਾਂ, ਤਾਂ ਮੈਂ ਉਸ ਨੂੰ ਇਸ ਤਰ੍ਹਾਂ ਦੇਖਦਾ ਹਾਂ ਜਿਵੇਂ ਪੀਟਰ ਲਿੰਚ ਇਹ ਕੰਮ ਕਰ ਰਹੇ ਹੋਣ। ਆਦਰਸ਼ ਹੀਰੋਜ਼ ਹੋਣ ਨਾਲ ਅਸੀਂ ਆਪਣੀ ਕੱਚੀ ਪ੍ਰਤਿਭਾ ਦੇ ਵਿਸ਼ਾਲ ਸਰੋਤਾਂ ਦਾ ਦੋਹਨ ਕਰ ਸਕਦੇ ਹਾਂ। ਪਰ ਆਦਰਸ਼ ਨਾਇਕ ਸਾਨੂੰ ਪ੍ਰੇਰਿਤ ਕਰਨ ਤੋਂ ਵੀ ਜ਼ਿਆਦਾ ਵੱਡਾ ਕੰਮ ਕਰਦੇ ਹਨ। ਉਹ ਚੀਜ਼ਾਂ ਨੂੰ ਜ਼ਿਆਦਾ ਸੌਖਾ ਬਣਾ ਦਿੰਦੇ ਨੇ। ਚੀਜ਼ਾਂ ਸੌਖੀਆਂ ਦਿਖਣ ਦੇ ਕਾਰਨ ਅਸੀਂ ਵੀ ਉਹਨਾਂ ਵਾਂਗ ਬਣਨਾ ਚਾਹੁੰਦੇ ਹਾਂ। ਜੇਕਰ ਉਹ ਇਸ ਤਰ੍ਹਾਂ ਕਰ ਸਕਦੇ ਨੇ ਤੇ ਮੈਂ ਕਿਉਂ ਨਹੀਂ? ਜਦੋਂ ਨਿਵੇਸ਼ ਦੀ ਗੱਲ ਆਉਂਦੀ ਹੈ ਤਾਂ ਜ਼ਿਆਦਾਤਰ ਲੋਕ ਇਸ ਨੂੰ ਬੜਾ ਮੁਸ਼ਕਲ ਸਮਝਦੇ ਨੇ। ਇਸ ਦੀ ਬਜਾਏ ਉਹਨਾਂ ਨੂੰ ਆਦਰਸ਼ ਹੀਰੋਜ਼ ਦੀ ਤਲਾਸ਼ ਕਰਨੀ ਚਾਹੀਦੀ ਹੈ ਜਿਹੜੇ ਇਸ ਨੂੰ ਸੌਖਾ ਬਣਾ ਦਿੰਦੇ ਹਨ। ਤਾਂ ਇੱਥੇ ਆਪਣਾ ਚੈਪਟਰ ਨੰਬਰ 9 ਖਤਮ ਹੁੰਦਾ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਕਦਮ ਨੰਬਰ 10ਵਾਂ ਲੈ ਕੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ।